ਕੀ ਮਿਲਣਾ ਭਾੜੇ ਭੰਗ ਦੇ ਇਹ ਜਾਨ ਗਵਾ ਕੇ, ਹੁਣ ਮੌਤ ਕੂਕਦੀ ਢੰਗ ਦੀ ਤੇਰੇ ਸਿਰ ਆ ਕੇ। ਓ ਮੌਤ ਕੂਕਦੀ ਢੰਗ ਦੀ ਤੇਰੇ ਸਿਰ ਆ ਕੇ।
ਵਿਦਵਾਨ ਲੋਕ ਆਖਿਆ ਕਰਦੇ ਨੇ, ਅਣਖ ਦਾ ਜਿਉਣਾ ਮਰਦਾਂ ਦੀ ਮੌਤ ਜੀ ਥੋੜੇ ਦਿਨ ਚੰਗੀ ਹੈ। ਇੱਕ ਪਾਸੇ ਉਹ ਸੂਰਮਾ ਸੰਤ ਹੈ ਜਿਹੜਾ ਅਣਖ ਦਾ ਜਿਉਣਾ ਜਾਣਦਾ ਹੈ ਤੇ ਮਰਦਾਂ ਦੀ ਮੌਤ ਮਰਨ ਕੇ ਅਕਾਲ ਪੁਰਖ ਵਾਹਿਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੀ ਗੋਦ ਵਿੱਚ ਪ੍ਰਵਾਨ ਹੋਣ ਲਈ ਤਿਆਰ ਹੈ। ਦੂਜੇ ਪਾਸੇ ਉਹ ਗਦਾਰ ਲੋਕ ਜਿਹੜੇ ਫੀਤੀਆਂ ਤੇ ਅਹੁਦਿਆਂ ਦੇ ਭੁੱਖੇ ਨੇ, ਜਿਨ੍ਹਾਂ ਦੇ ਜ਼ਬਾਨ ਨੂੰ ਲਹੂ ਲੱਗਾ ਹੈ, ਲਹੂ ਤੇ ਲਹੂ ਦੇ ਪਿਆਸੇ ਨਿਰਦੋਸ਼ਾਂ ਨੂੰ ਕਤਲ ਕਰਨ ਵਾਲੇ। ਕੈਰੋਂ ਚੌਂਕੀ ਤੋਂ ਬਾਬਾ ਚਰਨ ਸਿੰਘ ਨੂੰ ਬੜੀ ਵੱਡੀ ਕਰੜੀ ਸੁਰੱਖਿਆ ਹੇਠ ਲੈ ਕੇ ਚੱਲੇ। S S P Ajit Singh Sandhu, S P Khubi Ram, D S P Gurmeet Singh, D S P Kashmir Singh Gill, inspector ਸੂਬਾ ਸਰਹੰਦ ਹੈ। ਇਹਦਾ ਨਾਂ ਸੂਬਾ ਹੈ ਤੇ ਜ਼ਾਲਮ ਜ਼ੁਲਮ ਕਰ ਕਰਕੇ ਇੰਨਾ ਹੰਕਾਰ ਲੈ ਹੋ ਚੁੱਕਾ ਹੈ, ਆਪਣੇ ਆਪ ਨੂੰ ਉਹ ਸੂਬਾ ਸਰਹੰਦ ਅਖਵਾਉਂਦਾ ਜਿਹੜੇ ਸੂਬੇ ਸਰਹੰਦ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਦੋ ਛੋਟੇ ਛੋਟੇ ਮਾਸੂਮ ਲਾਲ ਨੀਹਾਂ ਵਿੱਚ ਚਿਣ ਕੇ ਸ਼ਹੀਦ ਕੀਤੇ। ਲੋਕਾਂ ਨੂੰ ਆਖਿਆ ਕਰਦੇ ਅਸਰ ਕਰਦਾ ਸੀ, ਮੈਂ ਉਹ ਸੂਬਾ ਸਰਹੰਦ ਹਾਂ ਜਿਹਦਾ ਨਾਂ ਸੁਣ ਕੇ ਲੋਕ ਡਰਿਆ ਕਰਦੇ ਸਨ। ਉਹ ਸੂਬਾ ਸਰਹੰਦ ਹੈ, ਥਾਣੇਦਾਰ ਨਰੰਗ ਸਿਓ। ਇਹ ਪਹੁੰਚੇ ਨੇ ਹਰੀਕੇ ਹੈਡ ਹੈ, ਜਿੱਥੇ ਦਰਿਆ ਬਿਆਸ ਤੇ ਦਰਿਆ ਸਤਲੁਜ ਦਾ ਸੁਮੇਲ ਹੁੰਦਾ ਹੈ, ਉਹਦੇ ਲਹਿੰਦੇ ਪਾਸੇ ਹਥਾੜ ਵਾਲੇ ਇਲਾਕੇ ਵਿੱਚ ਆ ਕੇ, ਜਿਹੜਾ ਹੁਣ ਹਰੀਕਿਆਂ ਤੋਂ ਬਾਈਪਾਸ ਸਤਿਕਾਰਯੋਗ ਸਾਧ ਸੰਗਤ ਪੁਲ ਦੂਜਾ ਨਿਕਲ ਬਣਿਆ ਨਾ, ਇਸ ਪੁਲ ਦੇ ਬਿਲਕੁਲ ਨੇੜੇ। ਪਹਿਲੋਂ ਇੱਥੇ ਜੰਗਲ ਬੀਆਬਾਨ ਹੁੰਦਾ ਸੀ, ਉਜਾੜ ਇਲਾਕਾ ਸੀ। ਰਾਤ ਦਾ ਸਮਾਂ ਹੈ, ਬਾਬਾ ਜੀ ਨੂੰ ਲਿਆ ਕੇ ਹੱਥਾਂ ਨੂੰ ਹੱਥ ਘੜੀਆਂ ਲੱਗੀਆਂ, ਪੈਰਾਂ ਨੂੰ ਬੇੜੀਆਂ ਲੱਗੀਆਂ, ਜੰਜੀਰਾਂ ਵਿੱਚ ਜਕੜਿਆ ਹੋਇਆ ਮਹਾਂਪੁਰਸ਼ ਜ਼ਮੀਨ ਉੱਤੇ ਬੈਠਾ ਹੈ। ਉਹਦੇ ਸਾਹਮਣੇ ਚੌਂਕੀ ਵਿੱਚੋਂ ਪੰਡ ਲਿਆਂਦੇ ਹੋਏ ਹੋਰ ਖਾੜਕੂ ਸੂਰਮੇ ਬਾਬਾ ਜੀ ਦੇ ਸਾਹਮਣੇ ਗੋਲੀਆਂ ਮਾਰ ਕੇ ਸ਼ਹੀਦ ਕੀਤੇ।
ਜਿਵੇਂ ਕਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਤਿੰਨ ਸਿੱਖੀ ਸਿੱਧਕਾਂ ਸਿੱਧਕੀ ਨਿਭਾਉ ਸਿੱਖੀ ਸਿੱਧਕ ਨਿਭਾਉਣ ਵਾਲੇ ਸਿੱਧਕੀ ਸੂਰਮਿਆਂ ਨੂੰ ਸ਼ਹੀਦ ਕੀਤਾ ਸੀ। ਗੋਲੀਆਂ ਮਾਰ ਕੇ ਸ਼ਹੀਦ ਇਸ ਵਾਸਤੇ ਕੀਤਾ, ਸ਼ਾਇਦ ਬਾਬਾ ਜੀ ਸਾਹਮਣੇ ਮੌਤ ਨੱਚਦੀ ਵੇਖ ਕੇ ਡਰ ਜਾਣ। ਪਰ ਸਾਧ ਸੰਗਤ, ਜਿਨ੍ਹਾਂ ਲੋਕਾਂ ਨੇ ਕੌਮ ਨੂੰ ਜ਼ਿੰਦਗੀ ਦੇਣੀ ਹੁੰਦੀ ਹੈ, ਜਿਨ੍ਹਾਂ ਕੌਮੀ ਪਰਵਾਨਿਆਂ ਨੇ ਆਪਣੀ ਕੌਮ ਨੂੰ ਅਣਖ ਨਾਲ ਜਿਉਣ ਦੀ ਜਾਚ ਦੱਸਣੀ ਹੁੰਦੀ ਹੈ, ਜਿਨ੍ਹਾਂ ਕੌਮੀ ਪਰਵਾਨਿਆਂ ਨੇ ਕੌਮ ਵਾਸਤੇ ਕੁਝ ਕਰਨਾ ਹੁੰਦਾ ਹੈ, ਮੌਤ ਤੋਂ ਡਰਿਆ ਨਹੀਂ ਕਰਦੇ, ਮੌਤ ਉਹਨਾਂ ਦੀ ਗੁਲਾਮ ਹੋਇਆ ਕਰਦੀ ਹੈ। ਬਾਬਾ ਚਰਨ ਸਿੰਘ ਤੇ ਸਵਾਲ ਕਰਦਿਆਂ ਹੋਇਆਂ ਐਸਐਸਪੀ ਅਜੀਤ ਸਿੰਘ ਸੰਧੂ ਕਹਿਣ ਲੱਗਾ, ਬਾਬਾ ਜੀ, ਬੜੀ ਵੱਡੀ ਜਥੇਬੰਦੀ ਦੇ ਤੁਸੀਂ ਜ਼ਿੰਮੇਵਾਰ ਹੋ, ਬਾਬਾ ਖੜਕ ਸਿੰਘ ਮਹਾਂਪੁਰਸ਼ਾਂ ਦੀ ਦਸਤਾਰ ਤੁਹਾਡੇ ਸਿਰ ਉੱਤੇ ਹੈ। ਕੇਵਲ ਪੰਜਾਬ ਅੰਦਰ ਨਹੀਂ, ਇਲਾਕੇ ਅੰਦਰ ਨਹੀਂ, ਹਿੰਦੁਸਤਾਨ ਅੰਦਰ ਨਹੀਂ, ਸੰਸਾਰ ਅੰਦਰ ਤੁਹਾਡਾ ਸਤਿਕਾਰ ਹੈ। ਪੰਜਾਬ ਸਰਕਾਰ ਵੀ ਤੁਹਾਡਾ ਸਤਿਕਾਰ ਕਰਦੀ। ਸੰਗਤ ਜੀ, ਜੇ ਘੜੀ ਵੱਲੇ ਵੇਖਣਾ, ਬੜੀ ਤੇਜ਼ ਚੱਲਦੀ ਜਾ ਰਹੀ ਹੈ। ਜੇ ਬਾਬਾ ਜੀ ਦੇ ਜੀਵਨ ਵੱਲੇ ਵੇਖਣਾ ਤੇ ਦਿਲ ਕਰਦਾ ਖੁੱਲ੍ਹ ਕੇ ਗੱਲਾਂ ਕਰਾਂ, ਪਰ ਘੜੀ ਮਜਬੂਰ ਕਰਦੀ। ਬਾਬਾ ਜੀ, ਇਹਨੇ ਖਾੜਕੂਆਂ ਲੁਟੇਰਿਆਂ ਦਾ ਸਾਥ ਦੇ ਕੇ ਤੁਸਾਂ ਕੀ ਲੈਣਾ ਹੈ? ਕਾਹਦੇ ਵਾਸਤੇ ਜਿੱਦੇ ਦੁੱਖਾਂ ਵਿੱਚ ਪਾਉਂਦੇ ਹੋ? ਸਰਕਾਰ ਦਾ ਸਾਥ ਦਿਓ, ਪੰਜਾਬ ਵਿੱਚ ਸ਼ਾਂਤੀ ਬਹਾਲ ਹੋ ਜਾਏ। ਸ਼ਾਂਤੀ ਬਹਾਲ ਕਰਨ ਵਾਸਤੇ ਸਾਡੇ ਨਾਲ ਸਾਥ ਦਿਓ। ਸਾਨੂੰ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਬੇਅੰਤ ਸਿੰਘ ਦਾ ਹੁਕਮ ਹੈ ਕਿ ਜੇ ਬਾਬਾ ਮੰਨ ਜਾਏ ਤੇ ਠੀਕ ਹੈ, ਹਰ ਹੀਲਾ ਵਰਤ ਕੇ ਵੇਖੋ, ਜੇ ਨਹੀਂ ਮੰਨਦੇ ਤੇ ਬੰਬ ਮਾਰ ਕੇ ਉਡਾ ਦਿਓ, ਫੀਤੀਆਂ ਫੀਤੀਆਂ ਹੋ ਜਾਏ ਇਹਦਾ ਸਰੀਰ, ਲੱਭੇ ਕੱਖ ਨਾ। ਤੇ ਮੈਂ ਸੋਚਦਾ ਬਾਬਾ ਜੀ, ਜੇ ਤੁਸੀਂ ਭਲਾ ਨਾ ਹੀ ਮੰਨੇ, ਜੇ ਬੰਬ ਚਲਾਇਆ ਆਵਾਜ਼ ਆਵੇਗੀ, ਰੌਲਾ ਪਵੇਗਾ, ਲੋਕਾਂ ਨੂੰ ਪਤਾ ਲੱਗੇਗਾ। ਇਹ ਕੰਮ ਤੇ ਗੋਲੀ ਚਲਾ ਕੇ ਵੀ ਕੀਤਾ ਜਾ ਸਕਦਾ। ਇਸ ਕਰਕੇ ਮੈਂ ਚਾਹੁੰਦਾ ਵੀ ਬੰਬ ਕੀ ਮਾਰਨਾ, ਫਿਰ ਗੋਲੀ ਮਾਰਨੀ ਪਏਗੀ। ਲਾਗੇ ਖਲੋਤਾ ਨਰੰਗਾ ਥਾਣੇਦਾਰ ਹੈ, ਚਾਪਲੂਸ ਬੰਦਾ, ਚਾਪਲੂਸੀ ਕਰਦਾ ਹੋਇਆ ਬਾਬਾ ਜੀ ਨੂੰ ਸੰਬੋਧਨ ਕਰਨ ਤੋਂ ਪਹਿਲਾਂ ਐਸਐਸਪੀ ਨੂੰ ਸੰਬੋਧਨ ਕਰਕੇ ਕਹਿੰਦਾ, ਐਸਐਸਪੀ ਸਾਹਿਬ, ਜੇ ਤੇ ਬਾਬਾ ਜੀ ਮੰਨ ਜਾਣ ਤੇ ਗੱਲ ਬੜੀ ਵਧੀਆ, ਜੇ ਨਹੀਂ ਮੰਨਦੇ ਫਿਰ ਇਹਨਾਂ ਦੀ ਕਿਸਮਤ ਤੁਹਾਡੇ ਵੀ ਕੀ ਵੱਸ ਹੈ। ਫਿਰ ਮੈਂ ਕਹਿੰਦਾ ਬੰਬ ਵੀ ਮਾਰਨਾ ਕਾਹਦੇ ਲਈ, ਗੋਲੀ ਵੀ ਚਲਾਉਣੀ ਕਾਹਦੇ ਲਈ? ਜਿਉਂਦਿਆਂ ਨੂੰ ਪੱਥਰ ਬੰਨ੍ਹ ਕੇ ਨਹਿਰ ਵਿੱਚ ਰੋੜ ਦੇਣਾ ਚਾਹੀਦਾ। ਰੁੜ ਕੇ ਪਾਣੀ ਵਿੱਚ ਡੁੱਬ ਕੇ ਮਰਨ ਦਾ ਜਿਹੜਾ ਇਹਨਾਂ ਨੂੰ ਦੁੱਖ ਹੋਣਾ ਉਹ ਤੇ ਹੋਣਾ ਹੀ ਹੋਣਾ ਹੈ ਨਾ, ਪਰ ਇਹਦੇ ਵਾਰਸ ਇਹਨੂੰ ਲੱਭਦੇ ਫਿਰਨਗੇ, ਮਗਰੋਂ ਰੋਂਦੇ ਤੇ ਕੁਰਲਾਉਂਦੇ ਫਿਰਨਗੇ, ਕੀਰਨੇ ਕਰਨਗੇ। ਸੰਗਤ ਜੀ, ਫਿਰ ਮੋਮੋ ਠਗਣੀ ਜਿਹੀਆਂ ਗੱਲਾਂ ਕਰਦਾ ਹੋਇਆ ਨਰੰਗਾ ਕਹਿੰਦਾ, ਬਾਬਾ ਜੀ ਮੇਰੇ ਮੂੰਹੋਂ ਗੱਲ ਤੇ ਨਿਕਲ ਗਈ ਹੈ, ਪਰ ਮੈਂ ਬੜਾ ਦੁਖੀ ਹੋਇਆ ਇਹ ਗੱਲ ਕਹਿ ਕੇ। ਐਸਐਸਪੀ ਸਾਹਿਬ ਕਦੇ ਆਪ ਨਾਲ ਨਹੀਂ ਆਉਂਦੇ, ਇਸ ਕਰਕੇ ਆਏ ਵੀ ਤੁਸੀਂ ਉਹਦੇ ਵੀ ਮੰਨ ਜਾਓ। ਐਸਐਸਪੀ ਅਜੀਤ ਸਿੰਘ ਸੰਧੂ ਕਹਿੰਦਾ, ਬਾਬਾ ਜੀ ਤੁਸੀਂ ਕੁਝ ਤੇ ਦੱਸੋ, ਕਹਿਣਾ ਕੀ ਚਾਹੁੰਦੇ ਹੋ? ਬਾਬਾ ਜੀ ਕਹਿੰਦੇ, ਗੱਲ ਤੇ ਮੈਂ ਤਾਂ ਕਰਾਂ ਜੇ ਤੁਸੀਂ ਪੂਰੀ ਸੁਣਨੀ ਹੋਵੇ। ਕਹਿੰਦਾ ਜੀ ਸੁਣਾਂਗੇ। ਬਾਬਾ ਜੀ ਬੜੇ ਠਰਮੇ ਨਾਲ ਬੋਲਦੇ ਹੋਏ ਕਹਿਣ ਲੱਗੇ, ਸੁਣੋ ਐਸਐਸਪੀ ਸਾਹਿਬ, ਤੁਸੀਂ ਕਹਿੰਦੇ ਹੋ ਸ਼ਾਂਤੀ ਭੰਗ ਖਾੜਕੂਆਂ ਨੇ ਕੀਤੀ ਹੈ, ਖਾੜਕੂਆਂ ਨੇ ਨਹੀਂ, ਸ਼ਾਂਤੀ ਭੰਗ ਕੀਤੀ ਹੈ ਸਰਕਾਰ ਨੇ, ਸ਼ਾਂਤੀ ਭੰਗ ਕੀਤੀ ਹੈ ਤੁਸਾਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਤੇ ਫੌਜ ਚੜਾ ਕੇ ਟੈਂਕਾਂ ਤੇ ਤੋਪਾਂ ਨਾਲ ਹੱਲਾ ਕਰਵਾ ਕੇ ਕੀ ਤੁਸਾਂ ਸ਼ਾਂਤੀ ਕਾਇਮ ਕੀਤੀ ਜਾਂ ਸ਼ਾਂਤੀ ਭੰਗ ਕੀਤੀ? ਮੰਨ ਲਓ ਜੇ ਹਰਿਮੰਦਰ ਸਾਹਿਬ ਅੰਦਰ ਹੈ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਸਨ ਤੇ ਬਾਕੀ ਚਾਲੀ ਗੁਰਦੁਆਰਾ ਸਾਹਿਬ ਉੱਤੇ ਅਟੈਕ ਕੀਤਾ ਗਿਆ, ਕਾਹਦੇ ਵਾਸਤੇ? ਕਿਹਨੂੰ ਫੜਨ ਲਈ, ਕਿਹਨੂੰ ਲੱਭਣ ਲਈ? ਦੂਜੀ ਗੱਲ ਹੈ, ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਦਾ ਪੁਰਬ ਮਨਾਉਣ ਵਾਸਤੇ ਆਈਆਂ ਨਿਰਦੋਸ਼ ਸੰਗਤਾਂ ਦਾ ਲਹੂ ਡੋਲ ਕੇ ਹਰਿਮੰਦਰ ਸਾਹਿਬ ਅੰਦਰ ਤੁਸਾਂ ਘਾਣ ਕੀਤਾ, ਸ਼ਾਂਤੀ ਭੰਗ ਹੋਈ ਕਿ ਸ਼ਾਂਤੀ ਕਾਇਮ ਹੋਈ? ਤੁਹਾਡੇ ਮੂੰਹ ਨੂੰ ਲੱਗ ਗਿਆ ਲਹੂ, ਤੁਹਾਡੇ ਦਿਲ ਅੰਦਰ ਨੇ ਫੀਤੀਆਂ ਦੀ ਭੁੱਖ ਹੈ, ਅਸਲ ਵਿੱਚ ਤੁਹਾਡੀ ਮੱਤ ਮਾਰੀ ਗਈ ਹੈ। ਜਦੋਂ ਇਹ ਗੱਲ ਬਾਬਾ ਜੀ ਨੇ ਆਖੀ, ਨਰੰਗਾ ਅੱਗੇ ਹੋ ਕੇ ਕੁਝ ਕਹਿਣ ਲੱਗਾ ਤੇ ਐਸਐਸਪੀ ਨੇ ਰੋਕ ਕੇ ਆਖਿਆ, ਕੱਢ ਲੈਣ ਦਿਓ ਬਾਬਾ ਜੀ ਨੂੰ। ਬੁੱਗ ਬਲਾਟ ਸ਼ਾਇਦ ਉਹਦੇ ਦਿਲ ਵਿੱਚ ਸੀ ਭਈ ਬਾਬਾ ਜੀ ਆਪਣਾ ਬੁੱਗ ਬਲਾਟ ਕੱਢਣ ਤੋਂ ਬਾਅਦ ਸਾਡੀ ਗੱਲ ਮੰਨ ਲੈਣਗੇ। ਸਾਰੀ ਗੱਲ ਕਰਨ ਤੋਂ ਬਾਅਦ ਫਿਰ ਐਸਐਸਪੀ ਨੇ ਬਾਬਾ ਜੀ ਤੇ ਸਵਾਲ ਕੀਤਾ, ਬਾਬਾ ਜੀ ਤੁਹਾਡਾ ਕੀ ਇਰਾਦਾ ਹੈ? ਤੇ ਬਾਬਾ ਜੀ ਕਹਿਣ ਲੱਗੇ ਵੀ ਤੁਸੀਂ ਦੇਰ ਕਿਉਂ ਲਾਉਂਦੇ, ਬਾਰ-ਬਾਰ ਇੱਕੋ ਗੱਲ ਕਿਉਂ ਪੁੱਛਦੇ ਹੋ? ਛੇਤੀ ਕਰੋ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣੀ ਮੰਜ਼ਿਲ ਵੱਲੇ ਵਧ ਰਿਹਾ ਹਾਂ। ਸ਼ਹੀਦ ਹੋ ਕੇ ਗੁਰੂ ਸਾਹਿਬ ਦੀ ਗੋਦ ਵਿੱਚ ਜਾ ਕੇ ਸੱਚਖੰਡ ਬਰਾਜ ਜਾਵਾਂ ਤੇ ਤੁਸੀਂ ਕਿਸੇ ਮੇਰੇ ਵਰਗੇ ਹੋਰ ਨਿਰਦੋਸ਼ ਖਾੜਕੂ ਤੇ ਵਾਰ ਕਰਨ ਵਾਸਤੇ ਅੱਗੇ ਕਿਸੇ ਦੀ ਚੋਣ ਕਰ ਲਓ। ਐਸਐਸਪੀ ਅਜੀਤ ਸਿੰਘ ਸੰਧੂ ਆਪਣੇ ਉੱਪਰਲੇ ਅਫਸਰ ਨਾਲ ਗੱਲ ਕਰਨ ਵਾਸਤੇ ਵਾਇਰਲੈਸ ਤੇ ਕੁਝ ਗੱਲਾਂ ਕਰਦਾ ਹੈ ਤੇ ਬਾਬਾ ਚਰਨ ਸਿੰਘ ਦੁਨੀਆ ਭਰ ਦੀ ਸਭ ਤੋਂ ਵੱਡੀ ਹਸਤੀ ਨਾਲ ਗੱਲ ਕਰਨ ਵਾਸਤੇ ਜਪਜੀ ਸਾਹਿਬ ਦਾ ਪਾਠ ਆਰੰਭ ਕਰਦਾ ਹੈ। ਜਪਜੀ ਸਾਹਿਬ, ਬਾਬਾ ਚਰਨ ਸਿੰਘ ਜੀ ਜਪਜੀ ਸਾਹਿਬ ਦਾ ਪਾਠ ਆਰੰਭ ਕਰਦੇ ਨੇ। ਐਸਐਸਪੀ ਅਜੀਤ ਸਿੰਘ ਸੰਧੂ ਕਿਸੇ ਅਫਸਰ ਨਾਲ ਗੱਲ ਕਰਦਾ ਹੈ। ਗੱਲ ਕਰਨ ਤੋਂ ਬਾਅਦ ਆ ਕੇ ਹੁਕਮ ਦਿੱਤਾ, ਬਾਬਾ ਜੀ ਦੇ ਦੋਵਾਂ ਗਿੱਟਿਆਂ ਨੂੰ ਪਾ ਕੇ ਦੋ ਰੱਸੇ, ਇੱਕ ਇੱਕ ਜੀਭ ਪਿੱਛੇ ਦੂਜਾ ਦੂਜੀ ਜੀਭ ਪਿੱਛੇ ਪਾ ਕੇ ਬਾਬਾ ਜੀ ਨੂੰ ਸਤਿਕਾਰਯੋਗ ਸਾਧ ਸੰਗਤ ਜਿਵੇਂ ਦੁਫਾੜ ਕਰਕੇ ਸ਼ਹੀਦ ਕੀਤਾ। ਉਸ ਵਕਤ ਦਾ ਨਕਸ਼ਾ ਢੰਡ ਦਾ ਢਾਡੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਬਿਨੇ ਕਰਦੇ।
ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਉੱਤੇ ਹਵਾ ਆਉਣੀ ਆਜ਼ਾਦੀ ਦੀ ਵਗਦੀ ਏ, ਉਸ ਦੇਸ਼ ਦੇ ਸੱਚਿਆਂ ਆਗੂਆਂ ਨੂੰ ਹੋਸ਼ ਰਹਿੰਦੀ ਨਾ ਸੀਸ ਤੇ ਪੱਗ ਦੀ ਏ। ਘਰ ਲੂਸ ਜਾਂਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਇੱਕ ਜਗਦੀ ਏ। ਸਰਖ ਖੂਨ ਸ਼ਹੀਦਾਂ ਦੇ ਨੁੱਚੜ ਜਾਂਦੇ, ਮਹਿੰਦੀ ਹੋਰ ਨਾ ਦੇ ਹੱਥੀਂ ਲੱਗਦੀ ਏ, ਤਾਂ ਮਹਿੰਦੀ ਹੋਰ ਨਾ ਦੇ ਹੱਥੀਂ ਲੱਗਦੀ ਏ।
ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦੇ, ਦੇਸ਼ ਕੌਮ ਦੇ ਕੰਮ ਜੋ ਆ ਜਾਂਦੇ, ਮਰਦੇ ਨਹੀਂ ਉਹ ਜੱਗ ਤੇ ਅਮਰ ਰਹਿੰਦੇ, ਮਰ ਕੇ ਜਿਊਣ ਦਾ ਢੰਗ ਸਿਖਾ ਜਾਂਦੇ, ਮਰ ਕੇ ਜਿਊਣ ਦਾ ਢੰਗ ਸਿਖਾ ਜਾਂਦੇ। ਦੀਵਾ ਕੌਮ ਤੇ ਅਣਖ ਦਾ ਰਹੇ ਜਗਦਾ, ਜਗਾ ਤੇਲ ਦੀ ਖੂਨ ਓ ਪਾ ਜਾਂਦੇ। ਕਦੇ ਕਿਸੇ ਤੂਫਾਨ ਤੋਂ ਬੁਝਦੀ ਨਾ, ਜਿਹੜੀ ਜੋਤ ਸ਼ਹੀਦ ਜਗਾ ਜਾਂਦੇ, ਜਿਹੜੀ ਜੋਤ ਸ਼ਹੀਦ ਜਗਾ ਜਾਂਦੇ।
ਵਾਹ ਵਾਹ।
ਜਦ ਵੇਖਿਆ ਬਾਬਾ ਚਰਨ ਸਿੰਘ ਨਾ ਸਿਦਕੋਂ ਹਾਰੇ, ਜਦ ਵੇਖਿਆ ਬਾਬਾ ਚਰਨ ਸਿੰਘ ਨਾ ਸਿਦਕੋਂ ਹਾਰੇ, ਦੋ ਜੀਪਾਂ ਨਾਲ ਬੰਨ ਕੇ ਜ਼ਾਲਮ ਹਤਿਆਰੇ। ਹਾਂ, ਦੋ ਜੀਪਾਂ ਨਾਲ ਬੰਨ ਕੇ ਜ਼ਾਲਮ ਹਤਿਆਰੇ, ਓ ਭਾਈ ਮਤੀ ਦਾ ਜੋ ਕੀਤੇ ਦੋ ਫਾੜੇ। ਹਾਂ, ਭਾਈ ਮਤੀ ਦਾ ਜੋ ਕੀਤੇ ਦੋ ਫਾੜੇ, ਓ ਮਰੇ ਨਠਾ ਕੇ ਜਾਹੇਗੇ ਗੁਰਵਾਕ ਉਚਾਰੇ। ਹਾਂ, ਮਰੇ ਨਠਾ ਕੇ ਜਾਹੇਗੇ ਗੁਰਵਾਕ ਉਚਾਰੇ। ਓ ਸਿਦਕ ਵੇਖ ਕੇ ਸੰਤ ਦਾ ਕੁਦਰਤ ਬਲਿਹਾਰੇ। ਹਾਂ, ਸਿਦਕ ਵੇਖ ਕੇ ਸੰਤ।
ਦਾ ਕੁਦਰਤ ਬਲਿਹਾਰੇ। ਉਹ ਗੋਦ ਗੁਰੂ ਦੀ ਬੈਠ ਗਏ ਸੱਚਖੰਡ ਪਧਾਰੇ। ਹਾਂ, ਗੋਦ ਗੁਰੂ ਦੀ ਬੈਠ ਕੇ ਸੱਚਖੰਡ ਪਧਾਰੇ। ਵਿੱਚ ਨੱਥ ਹੀ ਤਾਂ ਚਮਕਦਾ ਜਿਉਂ ਚਮਕਣ ਤਾਰੇ। ਹਾਂ, ਵਿੱਚ ਨਹਿਰ ਦੇ ਸੁੱਟ ਤੇ ਬਨ ਪੱਥਰ ਭਾਰੇ। ਉਹ ਦੋਈ ਜਹਾਨੀ ਢੰਡ ਜੀ ਹੋ ਗਏ ਸਤਕਾਰੇ। ਉਹ ਦੋਈ ਜਹਾਨੀ ਢੰਡ ਜੀ ਹੋ ਗਏ ਸਤਕਾਰੇ।
ਮੌਤ ਜ਼ਿੰਦਗੀ ਦਾ ਕੀ ਸਵਾਲ ਹੈ ਉੱਥੇ ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ। ਉਹਨਾਂ ਜੱਗ ਨਾਲ ਵੰਡ ਵਿਹਾਰ ਕਾਹਦਾ ਜਿਨ੍ਹਾਂ ਨਾਗ ਇਸ਼ਕ ਦੇ ਲੜੇ ਹੋਵਣ। ਜਾਣਾ ਨੱਸ ਕੇ ਕਿੱਧਰ ਤਲਵਾਰ ਹੇਠੋਂ ਜਿਹੜੇ ਪ੍ਰੇਮ ਗੁਨਾਹ ਵਿੱਚ ਫੜੇ ਹੋਵਣ। ਪਾਲਾਂ ਬੰਨ ਪਿਆਰੇ ਦੇ ਦਰ ਉੱਤੇ ਉਹ ਧੌਣਾ ਝੁਕਾ ਕੇ ਖੜੇ ਹੋਵਣ। ਫੇਰ ਪਾਰਖੂ ਵੀ ਕਿਹੜੀ ਘੱਟ ਕਰਦਾ ਏ, ਵੇਖੇ ਆਸ਼ਕਾਂ ਤਾਈਂ ਅਜ਼ਮਾਏ ਕੇ ਜੀ। ਫੇਰ ਦੇਵੇ ਖਿਤਾਬ ਪਿਆਰਿਆਂ ਦਾ ਪਹਿਲਾਂ ਤੇਗ ਦੀ ਧਾਰ ਲੰਘਾਏ ਕੇ। ਸੁਖਦੇਵ ਸਿੰਘ ਹੈ ਪਿੰਡ ਮਨਿਆਲੇ ਦਾ, ਚਸ਼ਮਦੀਦ ਗਵਾਹ ਪੁਲਿਸ ਵਾਲਾ। ਕਹਿੰਦਾ ਮੈਂ ਅੱਖੀਂ ਵੇਖਿਆ ਸਭ ਕੁਝ, ਉਹ ਸਾਕਾ ਹੋਇਆ, ਮੈਂ ਨਾਲ ਸੀ। ਜਦੋਂ ਬਾਬਾ ਜੀ ਨੂੰ ਦਫਾੜ ਕੀਤਾ ਤੇ ਬਾਬਾ ਜੀ ਜਪਜੀ ਸਾਹਿਬ ਦੀ ਪਵਿੱਤਰ ਬਾਣੀ ਦੀ ਪੰਕਤੀ ਪੜ੍ਹ ਰਹੇ ਸਨ, ਨਾ ਉਹ ਮਰੇ ਨਾ ਠਾਕੇ ਜਾਹੇ, ਜਿਨ ਕੇ ਰਾਮ ਵਸੇ ਮਨ ਮਾਹੇ। ਤੇ ਇਸ ਤੋਂ ਅੱਗੇ ਪੂਰਾ ਪਾਠ ਦਫਾੜਾਂ ਵਿੱਚੋਂ ਆਵਾਜ਼ ਆਉਂਦੀ ਰਹੀ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਕਹਿ ਕੇ ਮਹਾਂਪੁਰਸ਼ਾਂ ਨੇ ਫਤਿਹ ਬੁਲਾ ਦਿੱਤੀ। ਠੀਕ ਹੋਵੇ ਜਿਵੇਂ ਆਰੇ ਨਾਲ ਚੀਰੇ ਹੋਏ ਭਾਈ ਮਤੀ ਦਾਸ ਨੇ ਜਪਜੀ ਸਾਹਿਬ ਦੀ ਅੰਤਲੀ ਪੰਕਤੀ ਸ਼ਲੋਕ ਦੀ ਪੜ੍ਹ ਕੇ ਭੋਗ ਪਾ ਕੇ ਸਰੀਰ ਛੱਡਿਆ।
ਸੋ ਨਿਹਾਲ।
ਫਰਕ ਇੰਨਾ ਪਰ ਭਾਈ ਮਤੀ ਦਾਸ ਨੂੰ ਸਿਰ ਤੇ ਆਰਾ ਰੱਖ ਕੇ ਸਿਰ ਵੱਲੋਂ ਚੀਰਿਆ ਗਿਆ। ਵੀਹਵੀਂ ਸਦੀ ਦੇ ਮਹਾਨ ਸ਼ਹੀਦ ਭਾਈ ਮਤੀ ਦਾਸ ਵਰਗੇ ਸੂਰਮੇ ਸੰਤ ਨੂੰ ਪੈਰਾਂ ਵਾਲੇ ਪਾਸਿਓਂ ਪਾੜ ਕੇ ਸ਼ਹੀਦ ਕੀਤਾ ਗਿਆ। ਫਰਕ ਇਹ ਆ, ਭਾਈ ਮਤੀ ਦਾਸ ਸਿਰ ਵੱਲੋਂ, ਬਾਬਾ ਚਰਨ ਸਿੰਘ ਜੀ ਪੈਰਾਂ ਵੱਲੋਂ। ਬਾਕੀ ਸ਼ਹਾਦਤ ਭਾਈ ਮਤੀ ਦਾਸ ਨਾਲ ਰਲਦੀ ਮਿਲਦੀ ਹੈ। ਹੋਈਆਂ ਭੁੱਲਾਂ ਗਲਤੀਆਂ ਦੀ ਖਿਮਾ। ਸਤਿਗੁਰੂ ਜੀ ਦਾ, ਗੁਰੂ ਕੀ ਸਾਰੀ ਸੰਗਤ ਦਾ, ਪ੍ਰਬੰਧਕ ਸੇਵਾਦਾਰਾਂ ਦਾ, ਸਤਿਕਾਰਯੋਗ ਮਹਾਂਪੁਰਸ਼ ਸੱਚਖੰਡ।